ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਹੀ ਟਾਈਮ। ਮੈਂ ਕਿਹਾ ਚਲੋ ਕੰਮ ਕਾਰ ਕਰਦੇ ਕਰਦੇ ਵੀਡੀਓ ਬਣਾ ਲੈਂਦੇ ਆ। ਤੇ
ਆਹ ਵੇਖੋ, ਸਾਰੇ ਕੰਬਲ ਵਗੈਰਾ, ਗੱਦੇ ਸਾਰੇ ਫੇਰ ਮੈਂ ਪਾਤੇ। ਹੁਣ ਸਿੱਲ ਜੀ ਆ ਗਈ। ਮੈਂ ਕਿਹਾ ਚੱਲ ਹੁਣ ਇੱਕੋ ਵਾਰੀ ਨਾ ਕੱਪੜੇ ਰੱਖਣੇ ਆ ਤੇ ਸੁਕਾ ਕੇ ਮੈਂ ਰੱਖਾਂ, ਇੱਦਾਂ ਨਾ ਰੱਖਾਂ ਨਾ। ਗੱਦੇ ਚੜਾਏ ਉੱਪਰ ਤੇ ਵੀਡੀਓ ਬਣਾਉਣ ਦਾ ਵਾਹ ਨਹੀਂ ਹੁੰਦਾ, ਜਾਂ ਵੀਡੀਓ ਬਣਾ ਲਓ ਜਾਂ ਫਿਰ ਕੰਮ ਕਰ ਲਓ ਹਨਾ।
ਤੇ ਟਾਈਮ ਹੈਗਾ ਆਪਣਾ ਸਾਢੇ ਕੁ ਦਸ ਦਾ ਟਾਈਮ ਆ। ਅੱਜ ਨਵੀਂ ਸਕੂਲ ਨਹੀਂ ਸੀ ਗਿਆ। ਮੈਂ ਕਿਹਾ ਚਲੋ ਨਾ ਉਹ ਉਹਨੂੰ ਮੈਂ ਬੇਟੇ ਲਾਗੇ ਬਿਠਾਇਆ ਤੇ ਪਰਦੇ ਵਗੈਰਾ ਜਿਹੜੇ ਲਾਏ। ਮੈਂ ਕਿਹਾ ਚੱਲ ਹੁਣ ਨਾ ਜਿਹੜੇ ਕੱਪੜੇ ਵਗੈਰਾ ਤੇ ਆਪਾਂ ਸੁਕਾ ਲਏ ਆ ਹਨਾ, ਬੈੱਡ ਵੀ ਸਾਫ਼ ਕਰ ਲਏ ਆ ਤੇ ਕੱਪੜੇ ਆਪਣੇ ਰੱਖ ਲਏ ਆ, ਤੇ ਹੁਣ ਇਹੀ ਰਹਿ ਗਿਆ ਸਿਰਫ ਪਰਦੇ ਵਗੈਰਾ ਲਗਾਉਣ ਵਾਲੇ। ਮੈਂ ਕਿਹਾ ਚਲ ਇਹ ਵੀ ਨਾਲ ਹੀ ਸਫਾਈ ਹੋ ਜੇ ਤੇ ਵਧੀਆ ਹਨਾ। ਤੇ ਜਿਹੜਾ ਸਾਰੇ ਕਮਰਿਆਂ 'ਚੋਂ ਮੈਂ ਪਰਦੇ ਵਗੈਰਾ ਲਗਾ ਲਾਏ ਤੇ ਸਾਰੀ ਡਸਟਿੰਗ ਵਗੈਰਾ ਕੀਤੀ। ਮੇਰਾ ਬੇਟਾ ਜਿਹੜਾ ਸੀ ਉਹ ਉਹਨੇ ਫੋਨ ਫੜਿਆ ਸੀ, ਉਹ ਬਣਾਉਂਦਾ ਪਿਆ ਸੀ ਵੀਡੀਓ। ਜੇ ਥੋੜ੍ਹੀ ਬਹੁਤੀ ਉਹਦੇ ਕੋਲ ਗਲਤੀ ਹੋ ਗਈ ਹੋਏ ਤੇ ਮਾਫ ਕਰ ਦਿਓ ਹਨਾ, ਛੋਟਾ ਬੱਚਾ ਵਾ। ਤੇ ਕਹਿੰਦਾ ਮੰਮਾ ਤੁਸੀਂ ਕਰੋ ਤੇ ਮੈਂ ਬਣਾ ਦਿੰਦਾ ਵਾ। ਤੇ ਸਾਰੇ ਮੈਂ ਡਸਟਿੰਗ ਐਨ ਚੰਗੀ ਤਰ੍ਹਾਂ ਕੀਤੀ। ਆਂਟੀ ਨੇ ਕਾਫੀ ਜ਼ਿਆਦਾ ਹੈਲਪ ਚਲੋ ਕਰਾ ਦਿੱਤੀ ਹਨਾ। ਤੇ ਸਾਰੇ ਮੈਂ ਕਰਕੇ ਡਸਟਿੰਗ ਮੈਂ ਕਿਹਾ ਪਹਿਲਾਂ ਕਰ ਲਾਂ ਤੇ ਫਿਰ ਓਨੇ ਚਿਰ ਨੂੰ ਬੈੱਡਾਂ ਨੂੰ ਹਵਾ ਲੱਗ ਜੇ ਹਨਾ। ਤੇ ਜਿਹੜਾ ਹੀ ਕੱਲ੍ਹ ਤੇ ਵੀ ਹਵਾ ਲਗਾਈ ਸੀ ਤੇ ਅੱਜ ਵੀ। ਤੇ ਮੇਰਾ ਬੇਟਾ ਕਹਿੰਦਾ ਵੀ ਚੱਲ ਮੰਮਾ ਤੇ ਤੁਹਾਡੇ ਨਾਲ ਮੈਂ ਕੰਮ ਕਰਵਾ ਦਿੰਦਾ। ਤੇ ਉਹਨੇ ਉੱਧਰੋਂ ਫੜੀ ਚਾਦਰ ਤੇ ਥੱਲੇ ਨਾ ਚਾਦਰਾਂ ਮੈਂ ਵਿਛਾ ਕੇ ਐਨ ਸੁੱਕ ਗਈ ਸੀ ਬੈੱਡ ਪੂਰੀ ਤਰ੍ਹਾਂ। ਜਿਹੜਾ ਰੋਗਨ ਮੈਂ ਕੀਤਾ ਸੀ ਨਾ ਸਾਰਾ ਸੁੱਕ ਗਿਆ ਸੀ। ਤੇ ਫਿਰ ਮੈਂ ਜਿਹੜਾ ਸੀ ਉਹ ਕੱਪੜੇ ਰੱਖੇ ਸੀ, ਜਿੰਨੀਆਂ ਵੀ ਗੰਢਾਂ ਬੱਝੀਆਂ ਵਾ ਸਾਰੀਆਂ ਜਿਹੜੀਆਂ ਫਿਰ ਮੈਂ ਰੱਖ ਦਿੱਤੀਆਂ। ਮੈਂ ਕਿਹਾ ਚੱਲ ਹੁਣ ਇੰਨਾ ਤੇ ਕੰਮ ਮੈਂ ਹਨਾ ਆਪੇ ਕਰ ਲੈਂਦੀ, ਕੋਈ ਗੱਲ ਨਹੀਂ। ਤੇ ਅੱਜ ਜਿਹੜੇ ਸੀ ਫਿਰ ਇਹ ਕੰਮ ਨਿਪਟਾਇਆ, ਸਾਰੇ ਕਮਰੇ ਕਲੀਨ ਕੀਤੇ। ਤੇ ਕੱਲ੍ਹ ਸ਼ਾਮੀ ਮੈਂ ਮਤਲਬ ਕਰ ਲਿਆ ਸੀ, ਜਾਲੇ ਵਗੈਰਾ ਝਾੜ ਲਏ ਸੀ, ਕਮਰੇ ਵਗੈਰਾ ਨਾ ਸਾਫ਼ ਕਰ ਲਏ ਸੀ, ਝਾੜ ਝੂੜ ਲਏ ਸੀ। ਉਹ ਮੈਂ ਵੀਡੀਓ ਰਿਕਾਰਡ ਨਹੀਂ ਕੀਤੀ। ਤੇ ਇਸ ਕਰਕੇ ਨਾ ਅੱਜ ਥੋੜ੍ਹਾ ਜਿਹਾ ਹੌਲਾ ਲੱਗਣ ਦਿਆ ਸੀ, ਪਰ ਫਿਰ ਵੀ ਪਤਾ ਨਹੀਂ ਕੰਮ ਜਿਹੜੇ ਉਹ ਕਿੱਧਰੋਂ ਨਿਕਲ ਹੀ ਆਉਂਦੇ ਆ, ਕੰਮ ਕਦੀ ਖਤਮ ਹੀ ਨਹੀਂ ਹੁੰਦੇ ਹਨਾ। ਜਦੋਂ ਬੰਦਾ ਵੇਖੋ, ਮੈਂ ਕਈ ਵਾਰ ਗੱਲ ਕਰਦੀ ਹੁੰਦੀ ਕਿ ਜਦੋਂ ਬੰਦਾ ਮਰ ਜਾਂਦਾ ਨਾ, ਫਿਰ ਉਹਦੇ ਕੰਮ ਉਹਦੇ ਨਾਲ ਹੀ ਖਤਮ ਹੋ ਜਾਂਦੇ ਹਨਾ, ਓਨਾ ਚਿਰ ਕੰਮ ਮੁੱਕਦੇ ਨਹੀਂ। ਮਤਲਬ ਜਿੰਨੇ ਮਰਜ਼ੀ ਤੁਸੀਂ ਕਹੋ ਵੀ ਹਾਂ ਅੱਜ ਜਿਹੜਾ ਉਹ ਨਹੀਂ ਆਪਾਂ ਵਿਹਲੇ ਆ ਜਾਂ ਕਿੱਦਾਂ ਹਨਾ, ਕੰਮ ਜਿਹੜੇ ਉਹ ਨਿਕਲ ਹੀ ਆਉਂਦੇ ਨਿਕਲ ਹੀ ਆਉਂਦੇ ਆ। ਤੇ ਬਹੁਤ ਕਈ ਵਾਰੀ ਨਾ ਬਹੁਤ ਜ਼ਿਆਦਾ ਥੱਕ ਜਾਈਦਾ ਵਾ ਤੇ ਫਿਰ ਵੀ ਕਰਨਾ ਪੈਂਦਾ ਕੰਮ, ਫਿਰ ਵੀ ਕਰ ਲਈਦਾ ਹਨਾ। ਗੱਦੇ ਵਗੈਰਾ ਸਾਰੇ ਜਿਹੜੇ ਉੱਪਰ ਪਾਏ ਸੀ, ਜਿੱਦਾਂ ਤੁਹਾਨੂੰ ਦੱਸਿਆ ਹਨਾ, ਸਾਰੇ ਐਨ ਇੱਕ ਵਾਰੀ ਧੁੱਪ ਲਵਾ ਲਈ ਸੀ। ਮੈਂ ਕਿਹਾ ਚੱਲ ਨਾ ਛੋਟਾ ਮੋਟਾ ਜਿਹਾ ਫੰਕਸ਼ਨ ਬੇਟੇ ਦਾ ਤੇ ਉਹ ਤੋਂ ਪਹਿਲਾਂ ਪਹਿਲਾਂ ਘਰ ਕਲੀਨ ਕਰ ਲਈਏ ਹਨਾ। ਜਿੱਦਾਂ ਪਾਣੀ ਵਗੈਰਾ ਆਇਆ ਸੀ, ਸਮੈਲ ਨਾ ਰਹਿ ਜੇ ਕੁਛ ਵੀ ਹੈ ਨਾ, ਕਿਸੇ ਨੇ ਆਉਣਾ ਘਰ ਤੇ ਚੰਗਾ ਨਹੀਂ ਲੱਗਦਾ ਇੱਦਾਂ ਸਮੈਲ ਆਵੇ ਜਾਂ ਕਿੱਦਾਂ ਹਨਾ। ਐਨ ਮੈਂ ਪੂਰੀ ਤਰ੍ਹਾਂ ਡਸਟਿੰਗ ਕੀਤੀ ਆ, ਪੂਰਾ ਘਰ ਕਲੀਨ ਕੀਤਾ ਇੱਕਦਮ ਹਨਾ, ਦਵਾਈ ਪਾ ਪਾ ਕੇ ਸਾਰਾ ਘਰ ਕਲੀਨ ਕੀਤਾ।
ਇੱਦਾਂ ਮੈਂ ਬੈੱਡ ਖੋਲ੍ਹਣ ਨਾਲ ਮੈਨੂੰ ਇੱਕ ਫਾਇਦਾ ਹੋ ਗਿਆ ਕਿ ਮੈਂ ਸਾਰਾ ਬੈੱਡ ਸਾਫ਼ ਕਰ ਲਿਆ। ਮੈਨੂੰ ਇਹ ਕੋਈ ਸ਼ੱਕ ਨਹੀਂ ਰਿਹਾ ਕਿ ਕੋਈ ਕੀੜਾ ਮਕੌੜਾ ਆਣ ਕੇ ਵਿੱਚ ਵੜਿਆ ਹੋਏ ਜਾਂ ਛੁਪਿਆ ਹੋਏ, ਹੈ ਨਾ। ਕਈ ਹੁਣ ਕਿੰਨੀਆਂ ਵੀਡੀਓ ਆਪਾਂ ਵੇਖੀ ਦੀਆਂ ਕਿ ਬੈੱਡਾਂ ਦੇ ਅੰਦਰ ਨਾ ਸੱਪ ਵਗੈਰਾ ਵੀ ਆ ਜਾਂਦੇ ਆ। ਸਾਡੇ ਘਰ ਤੇ ਬੇਹਿਸਾਬਾ ਪਾਣੀ ਆਇਆ ਸੀ ਤੇ ਇਹ ਤੇ ਹੋ ਹੀ ਸਕਦਾ, ਹੈ ਨਾ। ਤੇ ਇਸ ਕਰਕੇ ਮੈਂ ਸਾਰੇ ਬੈੱਡ ਐਨ ਚੰਗੀ ਤਰ੍ਹਾਂ ਵੇਖ ਵੂਖ ਕੇ ਤੇ ਫਿਰ ਮੈਂ ਮੈਨੂੰ ਤਸੱਲੀ ਹੋ ਗਈ, ਫਿਰ ਮੈਂ ਜਿਹੜਾ ਸੀ ਉਹ ਕੀਤਾ, ਜਿਹੜੇ ਕੱਪੜੇ ਵਗੈਰਾ ਰੱਖੇ ਸੀ। ਹੁਣ ਆਪਾਂ ਆਰਾਮ ਨਾਲ ਮੈਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਕਰ ਸਕਦੀ ਹਾਂ, ਬਿਠਾ ਸਕਦੀ ਹਾਂ ਨਾ, ਤੇ ਹੁਣ ਮੈਨੂੰ ਇੰਨਾ ਡਰ ਨਹੀਂ ਹੈਗਾ। ਤੇ ਲਓ ਜੀ, ਇੱਧਰ ਵੀ ਮੈਂ ਦੂਜੇ ਕਮਰੇ 'ਚ ਵੀ ਫਿਰ ਮੇਰੇ ਬੇਟੇ ਨੇ ਕਰਵਾ ਦਿੱਤਾ। ਇੱਥੇ ਨਾ ਬੈੱਡ ਥੋੜ੍ਹਾ ਜਿਹਾ ਨਾ ਖਿਸਕ ਗਿਆ ਸੀ ਤੇ ਜੁੜਿਆ ਨਹੀਂ ਸੀ, ਤੇ ਉਹ ਮਿਸਤਰੀ ਨੂੰ ਬੁਲਾ ਕੇ ਤੇ ਉਹ ਕਰਾਉਣਾ ਪਿਆ, ਜੋੜਨਾ ਪਿਆ। ਪਹਿਲਾਂ ਸਮਾਨ ਰੱਖ ਲਿਆ, ਉਹ ਨਾ ਉਖੜ ਗਿਆ, ਉਹ ਫੇਰ ਮਿਸਤਰੀ ਨੂੰ ਬੁਲਾ ਕੇ ਉਹ ਫੇਰ ਕਰਨਾ ਪਿਆ। ਮਤਲਬ ਕਿੰਨੀ ਵਾਰੀ ਇਹ 'ਚ ਸਮਾਨ ਕੱਢਿਆ ਰੱਖਿਆ, ਕਾਫੀ ਜ਼ਿਆਦਾ ਟਾਈਮ ਲੱਗ ਗਿਆ ਇੱਥੇ ਵੀ। ਤੇ ਫਿਰ ਇਹ ਜਾ ਕੇ ਫਿਰ ਇਹ ਸ਼ਾਮੀ ਠੀਕ ਹੋਇਆ, ਸ਼ਾਮੀ ਜਾ ਕੇ ਮਿਸਤਰੀ ਨੇ ਠੀਕ ਕੀਤਾ। ਉਹਨਾਂ ਨੇ ਚਲੋ ਆਪਣੇ ਟਾਈਮ ਨਾਲ ਆਉਣਾ ਹੁੰਦਾ ਨਾ, ਜਦੋਂ ਫਰੀ ਹੋਣਾ ਉਦੋਂ ਹੀ ਆਉਣਾ। ਤੇ ਫਿਰ ਮੈਂ ਜਿਹੜਾ ਹੀ ਉਹ ਸਮਾਨ ਰੱਖਿਆ ਤੇ ਫਿਰ ਬੈੱਡ ਸੈੱਟ ਹੋਇਆ, ਕਿਉਂਕਿ ਉੱਪਰ ਚਲੋ ਹੈ ਨਾ ਵਿੱਚ ਤੇ ਸਮਾਨ ਹੁੰਦਾ ਤੇ ਉੱਪਰ ਕਿਸੇ ਨੇ ਸੌਣਾ ਵੀ ਹੁੰਦਾ ਵਾ। ਫਿਰ ਸੈੱਟ ਕਰ ਕਰਕੇ ਸਮਾਨ ਜਿਹੜਾ ਉਹ ਰੱਖਿਆ। ਸਾਨੂੰ ਨਾ ਇੱਕਦਮ ਪੂਰਾ ਘਰ ਦੁਬਾਰਾ ਤੋਂ ਰਿਕਵਰ ਕਰਨਾ ਪੈਂਦਾ, ਦੁਬਾਰਾ ਤੋਂ ਸਾਰਾ ਕੁਛ ਕਰਨਾ ਪੈਂਦਾ ਵਾ, ਇੰਨੀ ਜ਼ਿਆਦਾ ਦਿੱਕਤ ਹੁੰਦੀ ਆ। ਪਾਣੀ ਨੇ ਤੇ ਆ ਕੇ ਚੱਲ ਜਾਣਾ ਵਾ, ਪਰ ਜਿਹੜੀ ਬਾਅਦ ਚੋਂ ਜਿਹੜੀ ਦਿੱਕਤ ਦੇ ਜਾਂਦਾ ਨਾ, ਉਹ ਬਹੁਤ ਭਾਰੀ ਪੈਂਦੀ ਆ ਨਾ। ਤੇ ਮੰਮੀ ਲਾਗੇ ਬੈਠੇ ਹੋਏ ਸੀ, ਫਿਰ ਮੈਂ ਉਹਨਾਂ ਦੇ ਸਾਹਮਣੇ ਜਿਹੜਾ ਸਮਾਨ ਸਮੂਨ ਰੱਖਤਾ, ਹੈ ਨਾ। ਵੱਡਿਆਂ ਦਾ ਇਹ ਹੁੰਦਾ ਕਿ ਦੱਸ ਦੇਣ ਨਾ, ਇੰਨਾ ਹੀ ਬੜਾ ਹੁੰਦਾ। ਮੰਮੀ ਦਾ ਇਹ ਹੈ ਕਿ ਦੱਸ ਦਿੰਦੇ ਇੱਧਰ ਨੂੰ ਆਹ ਰੱਖਦੇ ਤੇ ਉਹ ਚਲੋ ਫਿੱਟ ਹੋ ਜਾਂਦਾ ਸਮਾਨ ਆ ਨਾ, ਚੰਗੀ ਤਰ੍ਹਾਂ ਰੱਖਿਆ ਰੁੱਖਿਆ ਜਾਂਦਾ। ਤੇ ਵੇਖ ਵੇਖ ਕੇ ਸਮਾਨ ਜਿਹੜਾ ਉਹ ਰੱਖਣਾ ਪੈਂਦਾ ਵਾ, ਕਿਉਂਕਿ ਬਾਅਦ 'ਚੋਂ ਜਿਹੜਾ ਚੇਤਾ ਬੜੀ ਛੇਤੀ ਭੁੱਲਦਾ ਕਿ ਕਿੱਥੇ ਕਿਹੜੀ ਚੀਜ਼ ਰੱਖੀ, ਕਿੱਥੇ ਕਿਹੜੀ ਚੀਜ਼ ਰੱਖੀ ਨਾ। ਜਦੋਂ ਸਰਦੀਆਂ ਆਉਂਦੀਆਂ ਫਿਰ ਐਨ ਮਾਇੰਡ ਜਿਹੜਾ ਕਲੀਨ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਕਿੱਥੇ ਕਿਹੜੀ ਚੀਜ਼ ਰੱਖੀ ਸੀ ਨਾ, ਚੇਤਾ ਵੀ ਭੁੱਲ ਜਾਂਦਾ ਵਾ। ਤੇ ਮੈਂ ਆਪਣੇ ਗੱਦੇ ਤੇ ਲਾਹ ਲਿਆਈ ਸੀ ਤੇ ਮੈਂ ਕਿਹਾ ਚੱਲ ਨਾ ਬੱਚਿਆਂ ਨੇ ਸੌਣਾ ਵਾ, ਐਨ ਨਿੱਘੇ ਹੋ ਗਏ ਸੀ, ਬਹੁਤ ਵਧੀਆ ਤਰ੍ਹਾਂ ਹੈ ਨਾ ਹੋ ਗਏ ਸੀ, ਤੇ ਮੈਂ ਕਿਹਾ ਬੱਚਿਆਂ ਨੇ ਸੌਣਾ ਵਾ।
ਲਓ ਜੀ, ਦੁਪਹਿਰ ਦਾ ਹੋ ਗਿਆ ਡੇਢ, ਪੌਣੇ ਦੋ, ਪੌਣੇ ਕੁ ਦੋ ਦਾ ਟਾਈਮ ਹੋ ਗਿਆ ਵਾ, ਇੱਕ ਪੰਜਾਹ ਦਾ, ਤੇ ਕੱਪੜੇ ਤੇ ਐਨ ਸੁੱਕ ਗਏ ਆ। ਪਹਿਲਾਂ ਮੈਂ ਹੌਲੀ ਹੌਲੀ ਲਾਹ ਕੇ ਖੜਦੀ, ਪਹਿਲਾਂ ਪਰਦੇ ਲਾਹ ਕੇ ਖੜਦੀ ਆ, ਪਰਦੇ ਲਾ ਲੈਂਦੇ, ਫਿਰ ਗੱਦੀਆਂ ਵਗੈਰਾ।
ਬੱਚਿਆਂ ਕਰਕੇ ਮੈਨੂੰ ਜਿਹੜੇ ਗੱਦੇ ਪਹਿਲਾਂ ਜਿਹੜੇ ਉਹ ਲਾਹੁਣੇ ਪਏ। ਤੇ ਇੱਥੇ ਜਿਹੜੇ ਬਾਕੀ ਸਮਾਨ ਸੀ, ਆਂਟੀ ਫਿਰ ਆਏ ਨਹੀਂ, ਆਂਟੀ ਨੂੰ ਸ਼ਾਮੀ ਬੁਲਾਇਆ ਨਹੀਂ, ਤੇ ਮੈਂ ਕਿਹਾ ਚਲੋ ਮੈਂ ਆਪ ਹੀ ਜਿਹੜੇ ਉਹ ਲਾਹ ਲੈਣੀ। ਇੰਨੇ ਜ਼ਿਆਦਾ ਫੇਰੇ ਮਾਰਨੇ ਪੈਂਦੇ ਆ, ਜੇ ਜੇ ਤੁਸੀਂ ਦਸ ਫੇਰੇ ਸਮਾਨ ਉੱਪਰ ਚੜਾਇਆ ਵਾ ਤੇ ਦਸ ਫੇਰੇ ਥੱਲੇ ਵੀ ਲੱਗਣਗੇ, ਸਮਾਨ ਥੱਲੇ ਵੀ ਆਊਗਾ, ਹੈ ਨਾ। ਪਹਿਲਾਂ ਮੈਂ ਹੌਲੀ ਹੌਲੀ ਪਹਿਲਾਂ ਪਰਦੇ ਲਾਹ ਕੇ ਲਿਆਂਦੇ, ਪਹਿਲਾਂ ਪਰਦੇ ਮੈਂ ਲਾਹ ਕੇ ਲਿਆਂਦੇ, ਫਿਰ ਚੜਾਏ ਉਹਨਾਂ ਨੂੰ। ਦੋਵਾਂ ਕਮਰਿਆਂ 'ਚ ਮੈਂ ਪਰਦੇ ਜਿਹੜੇ ਉਹ ਲਾ ਦਿੱਤੇ। ਤੇ ਫਿਰ ਮੈਂ ਹੌਲੀ ਹੌਲੀ ਜਿਹੜਾ ਸਾਰਾ ਸਮਾਨ ਜਿਹੜਾ ਸੀ ਸਾਰਾ ਮੈਂ ਹੌਲੀ ਹੌਲੀ ਜਿਹੜਾ ਥੱਲੇ ਲਿਆਂਦਾ ਤੇ ਉਹ ਫਿਰ ਸਾਰੇ ਕੱਪੜੇ ਵਗੈਰਾ ਡੇਲੀ ਵੇਅਰ ਦੇ ਵੀ ਸੀ, ਦੂਜੇ ਵੀ ਸੀ ਹਨਾ, ਸਾਰੇ ਜਿਹੜੇ ਵੀ ਸੁਕਾਉਣ ਵਾਸਤੇ ਰੱਖੇ ਸੀ, ਸਾਰੇ ਫਿਰ ਮੈਂ ਐਨ ਲਾਹ ਕੇ ਲਿਆਂਦੇ, ਫਿਰ ਤੈਅ ਵਗੈਰਾ ਕੀਤੇ ਹਨਾ। ਹੌਲੀ ਹੌਲੀ ਜਿਹੜਾ ਸਾਰਾ ਕੰਮ ਜਿਹੜਾ ਉਹ ਕਰ ਲਿਆ ਸੀ। ਦੁਪਹਿਰੀ ਕੰਮ ਕਰਕੇ ਨੀਂਦ ਨਹੀਂ ਆਉਂਦੀ ਹੈਗੀ ਤੇ ਕੰਮ ਜਦੋਂ ਬੋਝ ਪਿਆ ਹੋਵੇ ਨਾ ਕੰਮ ਦਾ ਤੇ ਫਿਰ ਉਹ ਨੀਂਦਾਂ ਵਗੈਰਾ ਉੱਡ ਜਾਂਦੀਆਂ। ਘਰ ਐਨ ਤੁਹਾਨੂੰ ਕਲੀਨ ਲੱਗੂਗਾ ਪੂਰਾ ਐਨ ਵਧੀਆ ਤਰ੍ਹਾਂ ਹਨਾ। ਤੇ ਇੱਥੇ ਜਿਹੜਾ ਪਿੱਛੇ ਸਮਾਨ ਪਿਆ ਨਾ, ਸਾਰਾ ਮੇਕਅਪ ਦਾ ਸਮਾਨ ਵਾ ਤੇ ਇਹਦੇ ਵਾਸਤੇ ਕੋਈ ਅਜੇ ਅਰੇਂਜਮੈਂਟ ਨਹੀਂ ਹੋਇਆ ਵੀ ਇਹਨੂੰ ਮੈਂ ਕੱਢ ਸਕਾਂ ਤੇ ਇਹਨੂੰ ਨਾ ਖਾਲੀ ਕਰ ਸਕਾਂ ਤੇ ਸਾਰੀ ਬਾਰੀ ਖਾਲੀ ਹੋ ਜੇ ਹਨਾ। ਇਹਦਾ ਵੀ ਥੋੜ੍ਹਾ ਅਰੇਂਜਮੈਂਟ ਕਰਦੀ ਹਾਂ ਬਾਅਦ ਚੋਂ। ਤੇ ਪਹਿਲਾਂ ਮੈਂ ਜਿਹੜਾ ਮੈਂ ਕਿਹਾ ਚੱਲ ਉੱਪਰ ਉੱਪਰੋਂ ਸਾਰਾ ਕਰ ਲਈਏ, ਫਿਰ ਇਹਦਾ ਵੀ ਕੋਈ ਸੋਲਿਊਸ਼ਨ ਜਿਹੜਾ ਵੇਖਦੇ ਹਾਂ, ਕਰਦੇ ਹਾਂ ਹਨਾ। ਸੋਫਿਆਂ ਦੇ ਕਵਰ ਵੀ ਮੈਂ ਧਵਾ ਲਏ ਸੀ ਤੇ ਉਹ ਵੀ ਚੜ੍ਹਾ ਤੇ ਸੀ ਮੈਂ। ਤੇ ਜਿਹੜੇ ਗੱਦੇ ਫਿਰ ਬਾਕੀ ਜਿਹੜੇ ਰਹਿੰਦੇ ਸੀ ਉਹ ਮੈਂ ਲਾਹੁਣ ਲੱਗੀ ਸੀ ਤੇ ਮੈਂ ਕਿਹਾ ਚਲੋ ਇੱਕ ਇੱਕ ਕਰਕੇ ਜਿਹੜੇ ਉਹ ਲਾਹ ਲੈਂਦੀ ਹਾਂ। ਗੱਦੇ ਇੱਕ ਇੱਕ ਕਰਕੇ ਲਾਏ, ਫਿਰ ਵਿਛਾਏ ਹਨਾ। ਬੜਾ ਫਿਰ ਉਹ ਨਾ ਕੰਮ ਜਿਹਾ ਪੈ ਜਾਂਦਾ। ਤੇ ਜਿੱਦਾਂ ਤੁਹਾਨੂੰ ਦੱਸਿਆ ਬੈੱਡ ਜਿਹੜਾ ਸੀ ਨਾ ਉਹ ਠੀਕ ਹੁੰਦਾ ਪਿਆ ਸੀ, ਇਸ ਕਰਕੇ ਮੈਂ ਗੱਦੇ ਜਿਹੜੇ ਉਹ ਬਾਹਰ ਹੀ ਰੱਖ ਦਿੱਤੇ। ਤੇ ਮੇਰਾ ਬੇਟਾ ਸ਼ੂਟ ਕਰਦਾ ਪਿਆ ਸੀ, ਇੱਦਾਂ ਵੀਡੀਓ ਬਣਾਉਂਦਾ ਪਿਆ, ਇਸ ਕਰਕੇ ਨਾ ਇੱਧਰ ਉੱਧਰ ਹਿਲਦੀ ਪਈ, ਉਹਨੂੰ ਅਜੇ ਚੰਗੀ ਤਰ੍ਹਾਂ ਪਤਾ ਨਹੀਂ। ਤੇ ਟਰਾਈਪੋਡ ਮੇਰਾ ਜਿਹੜਾ ਉਹ ਟੁੱਟ ਗਿਆ ਸੀ ਤੇ ਉਹਦੇ ਨਾਲ ਦਿੱਕਤ ਬੜੀ ਆਉਂਦੀ। ਹੁਣ ਮੈਂ ਕੋਸ਼ਿਸ਼ ਕਰੂੰਗੀ ਲੈਣ ਦੀ, ਜੇ ਨਾ ਲਿਆ ਹੋਇਆ ਤੇ ਫਿਰ ਇਹਨੂੰ ਜਿਹੜਾ ਸੀ ਉਹ ਪੇਚ ਪੇਚ ਜਿਹਾ ਪੈਣ ਵਾਲਾ, ਇਹਦਾ ਪੇਚ ਪਵਾਉਂਗੀ। ਲਓ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ ਤੇ ਮੈਂ ਨਾ ਸੌ ਗਈ ਸੀ। ਮੈਂ ਸੌ ਗਈ, ਇਹੋ ਜਿਹਾ ਮੈਂ ਸੁੱਤੀ, ਮੈਨੂੰ ਮੈਨੂੰ ਪਤਾ ਨਹੀਂ ਲੱਗਾ ਕਿੰਨਾ ਟਾਈਮ ਹੋ ਗਿਆ ਨਾ। ਥਕਾਵਟ ਇੰਨੀ ਜ਼ਿਆਦਾ ਹੋ ਗਈ ਸੀ, ਬੇਟਾ ਵੀ ਮੇਰਾ ਮੇਰੇ ਨਾਲ ਸੋ ਗਿਆ ਤੇ ਮੈਂ ਤਾਂ ਉੱਠੀ ਪੰਜ ਵਜੇ। ਫਿਰ ਉਹ ਪੰਜ ਵਜੇ ਉੱਠ ਕੇ ਫਿਰ ਮੈਂ ਸਬਜ਼ੀ ਬਣਾਈ। ਸਬਜ਼ੀ ਬਣਾਈ ਸੀ ਅੱਜ ਆਲੂ ਵੜੀਆਂ ਦੀ ਸਬਜ਼ੀ ਬਣਾਈ ਤੇ ਨਾਲ ਹੀ ਨਮਕੀਨ ਵਾਲੇ ਜਿਹੜੇ ਉਹ ਚਾਵਲ ਵੀ ਬਣਾ ਲਏ ਮੈਂ ਹਨਾ। ਸਬਜ਼ੀ ਨਾਲ ਚਲੋ ਵਧੀਆ ਲੱਗਦੇ, ਨਾਲੇ ਬੱਚੇ ਜਿਹੜੇ ਖੁਸ਼ ਹੋ ਕੇ ਖਾ ਲੈਂਦੇ ਹਨਾ, ਰੋਟੀ ਭਾਵੇਂ ਨਾ ਖਾਣ ਹਨਾ, ਚਾਵਲ ਵਗੈਰਾ ਖਾ ਲੈਂਦੇ। ਤੇ ਇਸ ਕਰਕੇ ਮੈਂ ਫਿਰ ਸਬਜ਼ੀ ਤੇ ਨਾਲ ਚਾਵਲ ਬਣਾ ਲਏ ਤੇ ਨਾਲ ਹੀ ਫਿਰ ਫੁਲਕੇ ਵੀ ਬਣਾ ਲਏ ਥੋੜ੍ਹੇ ਬਹੁਤ ਫੁਲਕੇ। ਜਿੱਦਾਂ ਫੁਲਕੇ ਜਿਹੜੇ ਘੱਟ ਹੀ ਖਾਧੇ ਜਾਂਦੇ ਹਨਾ ਜਦੋਂ ਚਾਵਲ ਵਗੈਰਾ ਬਣੇ ਹੋਣ। ਤੇ ਇਹ ਨਾ ਜਿਹੜਾ ਚੱਠੂ ਵੱਟਾ ਨਾ, ਇਹ ਲੱਕੜ ਦਾ ਵਾ, ਇਹ ਨਾ ਇਹਦੇ ਵਿੱਚ ਬੜੇ ਵਧੀਆ ਕੁੱਟਿਆ ਜਾਂਦਾ। ਮੈਂ ਨਾ ਥੋਮ ਤੇ ਅਦਰਕ ਜਿਹੜਾ ਨਾ ਉਹ ਇਹਦੇ ਵਿੱਚ ਕੁੱਟ ਲੈਂਦੀ ਹਾਂ ਤੇ ਉੱਦਾਂ ਕੱਟ ਕੇ ਨਹੀਂ ਮੈਂ ਪਾਉਂਦੀ। ਉੱਦਾਂ ਕੱਟ ਕੇ ਨਾ ਫਿਰ ਮੂੰਹ 'ਚ ਆਉਂਦਾ ਨਾ, ਬੱਚੇ ਫਿਰ ਖਾਂਦੇ ਨਹੀਂ ਹੈਗੇ ਹਨਾ, ਕੱਢ ਕੇ ਬਾਹਰ ਸੁੱਟ ਦਿੰਦੇ ਆ। ਇੱਦਾਂ ਹੀ ਆ ਕਿ ਚਲੋ ਕੁਛ ਨਾ ਕੁਛ ਤੇ ਅੰਦਰ ਜਾਂਦਾ ਹੀ ਹੈ ਨਾ। ਤੇ ਜਿਹੜਾ ਹੀ ਭੁੱਖ ਵੀ ਬਹੁਤ ਜ਼ਿਆਦਾ ਲੱਗੀ, ਉੱਠ ਕੇ ਨਾ ਪਹਿਲਾਂ ਮੈਂ ਚਾਹ ਬਣਾਈ, ਚਾਹ ਬਣਾ ਕੇ ਤੇ ਬਿਸਕੁਟ ਵਗੈਰਾ ਖਾਧੇ, ਬੱਚਿਆਂ ਨੂੰ ਵੀ ਦਿੱਤੇ ਕੁਛ ਨਾ ਕੁਛ ਖਾਣ ਵਾਸਤੇ। ਤੇ ਜਿਹੜੀ ਆਪਣੀ ਮਿਕਸੀ ਸੀ ਨਾ ਮੇਰੀ ਜਿਹੜੀ ਧਾਗੇ ਵਾਲੀ ਸੀ, ਉਹ ਨਾ ਟੁੱਟ ਗਈ ਹੈ। ਧਾਗੇ ਵਾਲੀ ਤੁਹਾਨੂੰ ਪਤਾ ਹੈ ਨਾ, ਧਾਗਾ ਜਿਹੜਾ ਉਹਦਾ ਖਰਾਬ ਹੋ ਜਾਂਦਾ ਕਈ ਵਾਰੀ ਤੇ ਉਹ ਟੁੱਟ ਜਾਂਦੀ ਆ। ਮੀਸ਼ੋ ਤੋਂ ਮੰਗਵਾਈ ਸੀ, ਉਹ ਵੀ ਟੁੱਟ ਗਈ। ਇਹ ਜਿਹੜੀ ਕਿਸੇ ਨੇ ਗਿਫਟ ਕੀਤੀ ਸੀ, ਉਹ ਵੀ ਟੁੱਟ ਗਈ। ਤੇ ਇਹ ਜਿਹੜਾ ਚੋਪਰ ਸੀ ਨਾ, ਇਹ ਥੋੜ੍ਹਾ ਜਿਹਾ ਕਾਮਯਾਬ ਆ ਇਹ, ਚਲੋ ਇਹਦੇ ਵਿੱਚ ਨਾ ਜਲਦੀ ਹੋ ਜਾਂਦਾ ਹਨਾ, ਬੱਤੀ ਆਉਂਦੀ ਹੋਏ ਤੇ ਹੋ ਜਾਂਦਾ, ਜੇ ਨਾ ਬੱਤੀ ਆਉਂਦੀ ਹੋਏ ਫਿਰ ਜਿਹੜਾ ਹੱਥ ਨਾਲ ਕਰਸ਼ ਕਰਨਾ ਪੈਂਦਾ ਵਾ। ਤੇ ਜਿਹੜਾ ਇੱਥੇ ਮੈਂ ਜਿਹੜਾ ਸਬਜ਼ੀ ਜਿਹੜੀ ਰਾਤ ਦੀ ਬਣਾ ਕੇ ਤਿਆਰ ਕਰਕੇ ਰੱਖ ਲਈ ਸੀ। ਫੁਲਕੇ ਜਿਹੜਾ ਅਸੀਂ ਆਪਾਂ ਨਾ ਜਲਦੀ ਰੋਟੀ ਖਾ ਲੈਂਦੇ ਹਾਂ, ਛੇ ਸਾਢੇ ਛੇ ਵਜੇ ਨਾਲ ਆਪਾਂ ਜਿਹੜੀ ਉਹ ਰੋਟੀ ਖਾ ਲੈਂਦੇ ਹਾਂ ਤੇ ਬਹੁਤਾ ਟਾਈਮ ਨਹੀਂ ਲਾਉਂਦੇ ਆਪਾਂ ਹੈ ਨਾ, ਬਹੁਤੀ ਹਨੇਰੇ ਨਹੀਂ ਖਾਂਦੇ। ਇੱਥੇ ਫਿਰ ਮੇਰੇ ਨਾਲ ਹੀ ਮੇਰੇ ਬੱਚੇ ਵੀ ਖਾ ਲੈਂਦੇ ਆ ਰੋਟੀ ਹੈ ਨਾ। ਮੈਨੂੰ ਮਜ਼ਾ ਆਉਂਦਾ ਕਿ ਮੈਂ ਖਾਂਦੀ, ਮੇਰੇ ਨਾਲ ਹੀ ਬੱਚੇ ਖਾ ਲੈਂਦੇ। ਨਮਿਸ਼ ਨੇ ਖਾ ਕੇ ਫਰੀ ਹੋ ਗਿਆ ਸੀ, ਫਿਰ ਨਿੱਕੇ ਨੂੰ ਮੈਂ ਖਵਾਈ ਤੇ ਮੈਨੂੰ ਮਜ਼ਾ ਆਉਂਦਾ ਇੱਦਾਂ ਬੱਚਿਆਂ ਨਾਲ ਰੋਟੀ ਖਾਣ ਦਾ ਤੇ ਖਵਾਉਣ ਦਾ ਹੈ ਨਾ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਿਨਾਂ ਨਾ ਜਾਇਆ ਕਰੋ ਹਨਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। Bye bye.